ਖੜਾ ਰਬੜ
ਰਿੰਗ ਜਾ।
ਹੈਲੋ ਗਾਇਸ, ਲੱਗ ਰਹੇ ਨੇ ਮੁੰਡੇ ਸੇਵਾ ਕਰਨ।
ਜੀ।
ਇਹਦੇ ਤੇ ਟਿਕੂਗਾ ਇੱਥੇ ਹੈ।
ਅਹੀਂ ਕਮਾ ਲਈ
ਆ ਇੱਧਰ ਹੀ ਤੀ।
ਆ ਗਿਆ ਕਣਕਾਂ, ਇਹਨਾਂ ਨੂੰ ਵੱਢਣ ਵਾਸਤੇ ਆ ਹੋ ਗਿਆ ਤਿਆਰ ਸਾਡਾ ਕੰਮ। ਆਹਾ ਹਾ, ਦੇਖੋ ਆ ਲੱਗ ਰਹੇ ਨੇ ਮੁੰਡੇ, ਕਿਆ ਬਾਤ ਹੈ।
ਹਾਂ ਹਾਂ ਨੂੰ
ਆਓ ਦੇਖ, ਇੱਕ ਉਹ ਬੈਠਾ, ਗੁਰੂ ਵਾਲਾ ਬਣੀਏ ਵੀਰ ਜੀ, ਗੁਰੂ ਵਾਲਾ ਬਣੀਏ।
ਹਾਂ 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 ਨੂੰ
ਉਹ ਲਿਫਾਫੇ ਚੜੀ ਨੇ ਪੁਰਾਣੇ ਫਿਲਟਰਾਂ ਦੇ, ਦੇਖੋ ਆਹ ਲੱਗ ਰਹੇ ਨੇ ਬਾਈ ਕੌਲਿਆਂ ਗਲਾਸ ਸਾਫ਼ ਕਰਨਾ। ਇਹ ਕੀ, ਇਹ ਕੀ ਹੈ ਬਾਈ?
ਹਰਮਨ ਵੀਹ ਰੁਪਏ ਦੀ ਜਰਾਬ ਵੇਚਦਾ ਉਹਦੀ ਪੁਰਾਣੀ ਡੀਜ਼ਲ ਫਿਲਟਰ ਵਾਲਿਆਂ ਨੂੰ।
ਵੀਰ ਵੀਰ ਬਿਨਾਂ ਜਰਾ ਵਿੱਚ ਦਾ ਦੇਖੋ ਕਿੱਡਾ ਹਰਾਮੀ ਬੰਦਾ ਹੈ। ਆਹ ਲੱਗ ਰਹੇ ਨੇ, ਕਿਆ ਬਾਤ ਹੈ।
ਉਹ ਪੈਰਾਂ ਤੇ ਪਈ ਨੇ।
ਨਵਾਂ
ਪੈਰਾਂ ਦੇ ਪਾਉਣ ਨੂੰ ਤੇਜ਼ਾਬ ਹੈ ਗੱਲ ਕਰ।
ਪੰਜਾਬ ਪੈਰਾਂ ਦੇ ਪੈਂਦਾ ਹੁੰਦਾ।
ਹੂੰ ਆਹ ਦੇਖੋ
ਓਏ ਗਾਇਸ ਦਾ ਗਾਇਸ ਤਾਂ ਕਹਿੰਦੇ ਨੇ ਗੈਸ ਗੈਸ
ਗੈਸ ਮੈਂ ਹੈ, ਹਾਏ ਹਾਏ, ਕਿਆ ਬਾਤ ਹੈ,
ਜਰਾਬ ਹਰਮਨ ਦੀ
ਸਕੂਲ ਵਾਲੀ।
ਆ ਰਿੰਗ ਜਾ ਵੀ ਇਹ ਚ
ਕਿਆ ਬਾਤ ਹੈ। ਉਹ ਵੇਰ ਲੱਗ ਰਹੇ ਨੇ।
ਹੋਰ
ਦੂਜੇ ਜਿਹੀ ਨਹੀਂ ਤੀ ਉਹ ਰਿੰਗ ਜਾ।
ਆਹ Foreman ਕੀ ਕਰੀ ਜਾਂਦਾ ਹੈ?
ਓਏ ਇਹਦੇ ਪਊ ਫਿਰ।
ਹੂੰ
ਇਹ ਚ ਕਿੰਨਾ ਖੁੱਲਾ ਕਿੱਥੇ ਪਊ ਇਹ?
ਉਧਰ ਪਾ ਦੇ ਉਧਰ।
ਉਹ ਵਿੱਚ ਲੱਗੂ ਥੱਲੇ ਕਿੱਥੋਂ ਖੋਲਿਆ ਇਹ।
ਪਾਸਾ ਕਿਹੜਾ ਪਊ ਇਹਦਾ ਚਾਚਾ?
ਉਹ ਤੇ ਹੈ ਨਹੀਂ ਦੀ ਫਿਰ।
ਸੀਜ਼ਨ ਮੁੱਕਣ ਤੇ ਆ ਗਿਆ। ਇਹ ਅੱਜ ਲੱਗ ਰਹੇ ਨੇ ਸਫਾਈਆਂ ਕਰਨ।
ਉੱਚੀ ਦਾ ਬੋਲ ਪਾ ਮੜਾ ਯਾਰ, ਤੂੰ ਤਾਂ ਆਪ ਉਹਦੇ ਵਰਗਾ।
ਉਹ ਥੱਲੇ ਹੋ ਗਣਾ।
ਨਵਾਂ ਕੱਢੀ।
ਕੀ ਆ ਯਾਰ?
ਕਿਆ ਬਾਤ ਹੈ। ਉਹ ਚੀਜ਼ੀ ਕੱਢ ਰਹੇ ਇਹਦੇ ਵਾਸਤੇ, ਕਤੂਰੇ ਵਾਸਤੇ। ਉਹਦਾ ਆਪ ਭੁੱਖਾ ਹੈ। ਆਏ ਹਾਏ, ਦੇਖਦਾ ਕੁਛ ਪਾਊਗਾ ਉਹਨੂੰ। ਮੈਨੂੰ ਤਾਂ ਲੱਗਦਾ ਨਹੀਂ ਕੁਛ ਪਾਊਗਾ। ਆ Foreman ਪਹਾੜ ਤੋਂ ਉਤਰਨ ਲੱਗਦਾ। ਕਿਆ ਬਾਤ ਹੈ। ਹੋ ਗਿਆ ਤਾਂ ਓਏ ਉਹ ਲੱਗ ਰਿਹਾ ਛੇੜਨ ਉਹਨੂੰ। ਲੈ ਚੱਲ, ਇਹਦਾ ਬੇਲੇ ਨੇ। ਆ ਲੱਗ ਰਹੇ ਨੇ ਮੁੰਡੇ ਕੰਮ ਕਰਨ ਵਾ, ਕਿਆ ਬਾਤ ਹੈ। ਆ ਦੇਖੋ, ਇਹ ਹੁੰਦਾ ਕਿ ਘਰ ਦੀਆਂ ਕਬੀਲਦਾਰੀਆਂ।
ਇਹ ਆ ਸਾਡੀ ਡੇਲੀ ਨੀਡ ਰੋਜੀ ਰੋਟੀ।
ਆ ਦੇਖੋ ਕਬੀਲਦਾਰੀ, ਰੋਜੀ ਰੋਟੀ। ਆ ਦੇਖੋ ਜੀ, ਆ ਦੇਖੋ ਜੀ, ਰੋਟੀ ਹੱਕ ਦੀ ਖਾਈ ਭਾਵੇਂ ਕੋਈ ਪੈਣ ਪਾਲਸਾਂ ਕਰੀਏ। ਦੇਖੋ ਆ ਦੇਖੋ ਜੀ, ਚੜਿਆ ਉੱਤੇ।
ਨਹੀਂ ਓਏ, ਰੋਜੀ ਤੇਰੀ ਹੈ ਰੋਟੀ।
ਕੀ ਖਾ ਕੇ ਕੁੱਤੇ ਨੂੰ? ਕੀ ਪਾ ਕੇ ਕੁੱਤੇ ਕਿ ਕੁਛ ਖੋ ਕੇ ਲੈ ਕੇ ਆਇਆ ਤੂੰ?
ਨਾ ਨਾ,
ਅੱਛਾ ਠੀਕ ਹੈ। ਮੈਂ ਤਾਂ ਨਹੀਂ
ਆ ਤੀ ਟੀਪ ਓਏ, ਆ ਪਈ ਆ
ਆ ਆ ਆ ਕਹਿੰਦਾ ਓਏ,
ਹੈਂ
ਟੀਪ।
ਕਹਿੰਦਾ ਰੋ- ਕਹਿੰਦਾ ਰੋਜੀ ਤੇਰੀ ਥੋੜਾ ਨਹੀਂ ਹੁੰਦਾ, ਰੋਟੀ ਦੀ ਕੋਈ ਗੱਲ ਨਹੀਂ। ਉਹ ਵਾਲੀ ਰੋਜੀ ਰੋਟੀ ਹੈ।
ਜੀ ਦੇਖੀਏ ਕਿ ਦੇਖੀਏ,
ਉਹ ਲਾ ਦੇਖੀ।
ਕੀ ਬਾਤ ਹੈ। ਆ ਕੌਣ ਹੈ ਜੀ?
ਮੇਰਾ ਨਾਮ ਜਸਕਰਨ ਸਿੰਘ।
ਅੱਛਾ ਨਾ ਮੇੜੇ ਕਮੜੇ ਜਾ ਕਰੀ ਫਿਰ ਕਲੀਅਰ ਕੰਮ।
ਜੱਸ ਕਰਨ ਸਿੰਘ। ਤੁਹਾਡਾ ਨਾਂ ਕੀ ਹੈ ਜੀ? ਤੁਹਾਡਾ ਨਾਂ ਕੀ ਹੈ ਜੀ?
ਇਹਦਾ ਮੇਰਾ ਨਾਮ ਹਰਮਨ ਖੜਿਆਲੀ ਵਾਲਾ।
ਆਪਣਾ ਇਹਦਾ ਨਾਮ ਸਲੇਡਾ, ਸਲੇਡਾ ਸਿੰਘ ਆ।
ਸਲੇਡਾ।
ਹਾਂ,
ਕਿਆ ਬਾਤ ਹੈ, ਇਹ ਨਾਂ ਪਤਾ ਨਹੀਂ ਕਿੱਥੋਂ ਨਿਕਲ ਕੇ ਆਉਂਦਾ।
ਲੀਡਾ ਪਿਆਰ ਨਾਲ ਕਹਿ ਜਾਂਦਾ।
ਕਿਆ ਬਾਤ, ਇੰਨਾ ਪਿਆਰ ਕਿਹੜਾ ਕਰਦਾ?
ਕੋਈ ਵੀ ਨਹੀਂ।
ਹਾਂ, ਤੁਹਾਡਾ ਨਾਂ ਕੀ ਹੈ?
ਸਾਨੂੰ ਨੌ ਦੱਸਣ ਦੀ ਲੋੜ ਹੀ ਨਹੀਂ।
ਅੱਛਾ, ਆਧਾਰ ਕਾਰਡ ਤੋਂ ਪਤਾ ਲੱਗ ਜਾਂਦਾ।
ਹੂੰ।
ਚੱਲ ਕੋਈ ਨਾ, ਵਿਚਾਰਾ ਇੰਨਾ ਅਨਪੜ੍ਹ ਵੀ ਹੋ ਸਕਦਾ ਬੱਚਾ ਕੋਈ। ਲੈ ਤੈਨੂੰ ਆਸ਼ੀਰਵਾਦ ਦਿੰਦਾ। ਓ ਹੋ ਹੋ ਹੋ।
ਇਹਨੂੰ ਪੁੱਛ ਡਰਦੇ ਬੰਦੇ ਨੂੰ।
ਹਾਂਜੀ, ਤੁਹਾਡਾ ਨਾਂ ਕੀ? What is your name?
ਨਾ।
How to do do?
ਫੱਟੇ ਚੱਕ।
ਕਿਹੜੇ ਚੱਕ?
ਹੱਲਾ।
ਫੱਟੇ ਜਾਕਾ।
ਕੱਟੇ ਚੱਕ ਜੀ। ਕਿਆ ਬਾਤ ਹੈ, ਕਿਆ ਬਾਤ।
ਹੁਣ ਸਰਵਿਸ ਉੱਪਰ ਪਾਉਣ ਲਈ
ਆਹ ਲੱਗ ਗਿਆ ਭਾਈ ਮੁੰਡਾ ਘਰੇ ਸਾਈਕਲ ਦਾ ਪੈਂਚਰ ਨਹੀਂ ਲਾਉਣਾ ਹੁੰਦਾ, ਉਰੇ ਮਸ਼ੀਨਾਂ ਲੈ ਸੈੱਟ ਕਰਨ ਬੈਠੇ ਨੇ।
ਯਾਰ ਮੰਨ
ਲੈ ਘਰੇ ਸਾਈਕਲ 'ਚ ਫੂਕ ਨਹੀਂ ਪੈਂਦੀ ਹੈਗੀ। ਲੈ ਰਾਵੜਾ ਚਾੜ ਰਿਹਾ, ਕਮਾਲ ਦੀ ਗੱਲ।
ਮੈਂ ਸਾਡੇ ਘਰੇ ਸਾਈਕਲ ਨਹੀਂ ਹੈਗਾ।
ਕੀ ਹੋ ਗਿਆ?
ਸਾਡੇ ਘਰੇ ਸਾਈਕਲ ਨਹੀਂ ਹੈਗਾ।
ਅੱਛਾ ਚੱਲ ਕੋਈ ਨਾ, ਫਿਰ ਫਿਰ ਕੀ ਹੁੰਦਾ ਯਾਰ, ਐਡੀ ਕਪੈਨ ਹੈਗੀ ਸਾਈਕਲ ਦੀ ਕਰਾਉਣਾ ਆਪਾਂ ਨੇ।
ਚਲ ਗਿਆ। ਤੂੰ ਲਿਆ ਤਾਂ ਸੀ ਪੱਕਾ ਯਾਰ ਯਾਰ
ਦੇਖੋ ਜੀ ਦੇਖੋ, ਕਿਆ ਬਾਤ ਆ ਬਾਈ, ਪਤਾ ਨਹੀਂ ਕੀ ਕਸੀ ਜਾਂਦਾ।
ਕਿਆ ਬਾਤ ਹੈ, ਮੌਜਾਂ ਲੱਗੀਆਂ ਪਈਆਂ।
ਇਹ ਸਾਰੀ ਮਸ਼ੀਨ ਬਾਈ ਖੋਲ ਕੇ ਜੜੀ ਅਸੀਂ, ਦੇਖੋ ਕੋਈ ਕਹਿ ਸਕਦਾ?
ਬੜਾ ਮੈਂ ਇਹੋ ਜਿਹੇ ਪੁੱਠੇ
ਕਹਿ ਤਾਂ ਅਸੀਂ ਵੀ ਨਹੀਂ ਸਕਦੇ ਹੈਗੇ। ਆਹ ਦੇਖ,
ਇਹਦਾ
ਬੋਲਣਾ ਬਈ ਬੋਲ।
ਆਹ
ਇਹੀ ਚੱਲਦੀ ਮਸ਼ੀਨ ਐਂ ਆਈ ਬਸ
ਕੋਈ ਗੱਲ ਥੋੜਾ ਗਲਤ ਹੋ ਗਿਆ ਸੀਗਾ, ਪਰ ਚਲੋ ਕੋਈ ਗੱਲ ਨਹੀਂ, ਮਿਲਦੇ ਆ। ਉਹ ਜਾਂਦੇ ਨੇ, ਉਹ ਯਾਰ ਨੇ ਬਾਈ ਸਾਡੇ ਹੱਥ ਮਿਲਾ ਕੇ ਗਏ ਨੇ ਸਾਨੂੰ।
ਇਹ
ਇਹ ਚੀਜ਼ ਪਤਾ ਲਿਆ
ਦੇਖੀ ਆ, ਦੇਖੋ ਕਿਆ ਬਾਤ ਹੈ। ਆ ਗਿਰੀ ਹੈ ਜੀ। ਅੱਛਾ, ਇਹਦੇ ਪਾਣੀ ਪੀਣ ਵਾਲਾ ਹੈ, ਉਹਦੇ ਪਾਣੀ ਪੀਣ ਵਾਲਾ ਹੈ, ਤੇਰੇ ਪਾਣੀ ਪੀਣ ਵਾਲਾ ਇਹ।
ਕੀ ਹੈ ਇਹ? ਹਾਂ,
ਠੀਕ ਹੈ।
ਬਹੁਤ ਹੋ ਗਿਆ ਨਾ।
ਇਹ ਬਾਈ ਕੰਨ ਰਾਹੇ ਪਾਣੀ ਪੀਂਦਾ, ਮੂੰਹ ਬੰਦ ਰਹਿੰਦਾ ਇਹਦਾ। ਕੰਨ ਰਾਹੀਂ ਐ ਪਾ ਕੇ ਨਾ ਦੇਖੇ, ਐ ਪੈ ਕੇ ਦੇ, ਐ ਪਾ ਕੇ ਐ ਕਰਕੇ ਹੋ ਜਾਂਦਾ ਯਾਰ।
ਤੈਨੂੰ ਪਾਣੀ ਪਿਲਾਉਣ ਵਾਲੀ ਨੇ ਚੁੱਪ ਕਰ ਜਾ।
ਦੇਖੋ ਕਿਆ ਬਾਤ, ਦੇਖੋ ਇਹ ਵੀ ਕੁਦਰਤ ਦੇ ਰੰਗ ਨੇ, ਇਹ ਵੀ ਕੁਦਰਤ ਦੇ ਰੰਗ ਨੇ।
ਇਹ ਕਿਵੇਂ ਯਾਰ ਇਹ
ਦੇਖੋ ਕਿਆ ਬਾਤ ਹੈ, ਕਹੇ ਜਿਹੇ ਜੀ ਪੈਦਾ ਕਰੇ ਰੱਬ ਨੇ,
ਲਾਈਟਾਂ ਦੇਖੀ ਇੱਧਰ ਲੱਗਦੀਆਂ, ਲਾਈਟਾਂ ਦਿਖਾ ਤੂੰ
ਕਹੇ ਜੀ ਪੈਦਾ ਕਰੇ।
ਜੀ
ਇੱਧਰ ਲੱਗਦੀਆਂ।
ਆਹ Foreman ਲਾਈਟਾਂ ਲਾ ਰਿਹਾ, ਉਹ ਦੇਖੋ ਪਹਿਲਾਂ।
ਜੀ ਵੇਖੀ ਤੈਨੂੰ ਕੀ ਪੰਜ ਮਿੰਟ ਖੜ ਤੂੰ ਬੋਲੀ।
ਆਹ ਦੇਖੋ Foreman ਦੇ ਕੰਮ, ਸਿਖਰ ਦੁਪਹਿਰੇ ਕਹਿੰਦੇ ਨੇ ਕੰਮ ਕਰਨ ਲੱਗ ਗਿਆ। ਢੋਲ ਚ ਦਾਣੇ ਦੇਖਣ ਵਾਸਤੇ ਲਾਈਟ ਲਾਉਣੀ ਸੀ, ਪਤੰਦਰ ਨੇ ਲਾਈਟ ਹੋ ਲਾਤੀ। ਉਹ ਦੇਖੋ, ਉਹ ਲਾਤੀ ਲਾਈਟਾਂ।
ਨੀਚੇ ਹੈਗੀ ਕਹਣਾ ਰਾ
ਦੇਖਣ ਦਾ ਢੋਲ ਚ ਦਾਣੇ ਦੀ ਉਧਰ ਦੱਸ ਤੈਨੂੰ ਐਡੇ ਦੂਰ ਕੀ ਦਿਖੂ ਇੰਜਣ ਹੈ।
ਢੋਲ ਨਹੀਂ ਹੈਗਾ, ਟੈਂਕ ਹੈ।
ਚੱਲ ਟੈਂਕ ਲਾ ਲਾ, ਟੈਂਕ ਢੋਲ, ਮੈਨੂੰ ਉਹ ਢੋਲ ਯਾਦ ਆਉਂਦਾ।
ਹਟ ਜਾ ਆ ਨੱਟ ਜਾਣਾ ਤੁਸੀਂ ਖੋ ਦੇਵੇ ਤਾਂ ਮਾਰ ਕੇ ਪੈਰਾ ਇਹ ਲੱਭਣਾ ਨਹੀਂ ਮੁੜ ਕੇ ਇਹਦੇ ਨਾਲ ਦਾ।
ਕਿਉਂ ਇਹ ਕਿਤੇ ਸੋਣਾ ਲੱਗਿਆ? ਕਿਉਂ ਨਹੀਂ ਲੱਭਣਾ ਇਹ ਗੱਲੇ? ਮੈਨੂੰ ਦੇ ਲੱਭ ਕੇ ਦਿਖਾਉਂ ਤੁਹਾਨੂੰ।
ਆ ਦੇਖ ਸਿੱਧੇ
ਦੇਖੋ ਦੇਖੋ, ਕਿਆ ਬਾਤ ਹੈ,
ਲੋਕ ਤਾਂ ਗਾਲਾਂ ਕੱਢਦੇ ਨੇ ਆਪਣੇ ਕਿਉਂ ਸਿੱਧੇ
ਲਓ ਲਓ ਲਓ,
ਕਿਆ ਬਾਤ। ਦੇਖਾਂ ਇਹਨੂੰ ਖੋਣ ਵਾਸਤੇ ਕਹਿੰਦਾ, ਦੇਖਣ ਨੂੰ ਖੋਣ ਵਾਸਤੇ ਕਹਿੰਦਾ ਗਾਇਸ। ਇਹਦਾ ਹੁਣ ਮਾਰੂ ਹੈ।
ਮਿਲਦਾ ਨਹੀਂ ਹੈਗਾ ਇਹ ਮਾਰਕੀਟ ਚੋਂ। ਇਹ ਸਾਡੇ Foreman ਲੈ ਕੇ ਆਏ ਨੇ ਬਹੁਤ ਦੂਰੋਂ।
ਕਿਆ ਬਾਤ ਹੈ। ਫਿਰ ਏਸੀ ਤੇ ਲੈ ਲਓ, ਮਾਰਕੀਟ 'ਚ ਕੀ ਕਰਨ ਜਾਣਾ
ਹਾਂ, ਫਿਰ ਇੱਕੇ ਮਿਲਦਾ ਇਹ, ਇਹਦੇ ਲਈ ਵੀ ਮਿਲਦਾ।
ਹੈ? ਇਹ ਵੈਸਾ ਹੈਗਾ ਸੁਣੇ, ਦੇਖਿਆ ਤੁਸੀਂ ਕਦੇ ਇਹ?
ਆ ਫੇਰ ਫੋਨ ਟੇਢਾ ਕਰਤਾ ਤੈਂ।
ਤੁਸੀਂ ਦੇਖਿਆ ਕਦੇ? ਹਾਂਜੀ, ਸੋ ਅੱਜ ਸੌਰੀ ਚਾਹੁੰਦੇ ਹੈਗੇ।
ਲੈ
ਉਹ ਆਪਣੇ ਜਿਹੜੇ ਬਲੌਗਰ ਨੇ ਆਹ ਵਾਲੇ, ਇਹ ਅੱਜ ਥੋੜਾ ਬੀਜੀ ਨੇ, ਮਸ਼ੀਨ ਖੋਲਣ ਲੱਗ ਰਹੇ ਨੇ, ਇਹ ਕਰਕੇ ਇਹਨਾਂ ਨੇ ਅੱਜ ਫੋਨ ਮੈਨੂੰ ਫੜਾਤਾ, ਮੈਂ ਸਿੱਧਾ ਫੜ ਦਿੰਦਾ।
ਠੀਕ ਆ, ਨਹੀਂ ਕਰਦਾ।
ਹਾਂ, ਫਿਰ ਉਹਨੇ ਕਹਿੰਦਾ ਵੀ ਟੇਢਾ ਫੜਿਆ ਕਰ, ਫਿਰ ਇਹ ਕਹਿੰਦਾ ਟੇਢਾ ਫੜ। ਤੇ ਚੱਲ ਤੋਂ ਬਾਅਦ ਚ ਆਹ ਦੇਖੋ, ਪਹਿਲਾਂ ਤਾਂ ਬੰਦਾ ਉਹ ਲਾਲ ਪੱਗ ਵਾਲੇ ਨੇ ਫਿਲਟਰ ਬਦਲਿਆ।
ਪੱਗ ਥੋੜੂ ਹੈ।
ਹਾਂ ਚਲੋ ਟਰਬਨ ਕਹਿ ਦਿੰਦੇ ਆ, ਟਰਬਨ। ਉਹ ਰੈੱਡ ਕਿੰਗ ਟਰਬਨ ਵਾਲੇ ਨੇ ਬਦਲੀ, ਉਹ ਤਾਂ ਨਹੀਂ ਕੁਛ ਹੋਇਆ।
ਵੀਡੀਓ ਸੇ ਇਸੇ ਦੀ ਆ ਉਹ।
ਫਿਰ ਆਹ ਸੁੱਖ ਦੇ ਬਿੰਦਰ ਨੇ ਬਦਲੀ, ਇਹ ਤੇ ਨਹੀਂ ਕੁਛ ਹੋਇਆ। ਰਹਿ ਗਿਆ ਕਰਨ ਵਿਚਾਰਾ, ਉਹਦਾ ਹੱਥ ਹੀ ਨਹੀਂ ਲਾਇਆ ਫਿਲਟਰ ਨੂੰ, ਕਹਿੰਦਾ ਤੇਲ ਹੈ, ਆਇਲ ਹੀ ਆਇਲ ਹੀ ਹੈ।
ਆ ਲਾਤਾ
ਹੈਂ ਦੇਖੋ ਹੁਣ ਛੋਟੋ ਡਰਦੇ ਮਾਰੇ ਨੇ ਲਾਤਾ। ਹੁਣ ਮਿਸਤਰੀ ਸਾਹਿਬ ਆਪ ਹੋਏ ਨੇ ਮੂਰੇ, ਕੋਚ ਸਾਹਿਬ
ਸਾਹਿਬ
ਨਟ।
ਹੈਂ। ਆਹ ਦੇਖੋ ਲੈ, ਜਿਹਨੂੰ ਨਟੇ ਨਹੀਂ ਪਤਾ ਉਹ ਕੀ ਕਰੂ ਕਸੂਗਾ ਫਿਲਟਰ ਹੈ। ਕੀ ਬਾਤ। ਇਹਦੂ ਬਾਅਦ ਚ ਕੁੱਪੀ ਵਾਂਗੂ ਕੁੱਪੀ ਦੇ। ਆਹ ਦੇਖੋ ਦੇਖੋ ਹੁਣ ਧਿਆਨ ਨਾਲ ਦੇਖੋ ਕੀ ਕਰ ਰਿਹਾ ਬਾਈ ਆਪਣਾ। ਬਾਈ ਤੈਨੂੰ ਵੀ ਪਤਾ ਕਿ ਨਾ ਦਿਖਾਈ ਆ ਮੈਨੂੰ।
ਤੂੰ ਇਹਨੂੰ ਛੇੜ
ਛੇੜਨਾ ਤੈਨੂੰ ਕੀ ਕੱਢਣਾ।
ਆਹ
ਐਮਪੀ ਚ ਜਾ ਕੇ ਪਰਸੋਂ ਹੀ ਆਇਆ ਐਮਪੀ ਚੋਂ ਸੀਜ਼ਨ ਲਾ ਕੇ।
ਹੂੰ ਐਮਪੀ ਫੁੱਲ ਪੰਪ ਸਰ।
ਹਾਂ, ਮੱਧ ਪ੍ਰਦੇਸ਼।
ਕਿਹੜਾ?
ਮੱਧ ਪ੍ਰਦੇਸ਼।
ਗਾਲ ਜੀ ਕਾਹਨੂੰ ਕੱਢਦਾ ਤੂੰ ਫਿਰ?
ਯਾਰ ਭੈਣ ਚੋਦ ਜਾਣੇ
ਦੇਖ
ਇਹ ਤਾਂ ਮੈਂ ਹਣਾ ਵੀ ਪਹਿਲਾਂ ਕਿਵੇਂ ਖੜਾ ਸੀ ਤੇ
ਵਿਚਾਰੇ।
ਚੱਕਰ ਕੀ ਆ ਯਾਰ? ਗਲੀਸ
ਟਾਕੀ ਖੋਲੋ ਤੈਨੂੰ ਜਿੰਨ ਇਹਦੇ ਲਈ
ਓ ਹੋ ਹੋ, ਬਾਹਲਾ ਗਲਤ ਕੰਮ ਹੋ ਗਿਆ।
ਸਾਈਕਲ ਟੱਕੀ ਗਲੀਸ ਲਿਆ ਥੋੜਾ ਜਿਹਾ ਗਰੀਸ ਹੁੰਦਾ ਜੀ।
ਹਿਸਾਬ ਚ ਨਹੀਂ ਆ ਰਿਹਾ ਕੰਮ ਬਾਈਆਂ ਦੇ,
ਖੁੱਲ ਜਾਣਗੇ ਸੌਖੇ ਦਾ, ਤੇਰਾਂ ਹੀ ਚਾਬੀ ਪਈ ਐ।
ਹਿਸਾਬ ਚ ਨਹੀਂ ਆ ਰਿਹਾ ਕੰਮ, ਕੀ ਕਰੀਏ?
ਹੁਣ ਢੇੜ ਦਾ ਜਾ ਕਿਸੇ ਲਈ।
ਕੀ ਓਏ?
ਆ ਫੇਰ ਬਾਗ ਅੰਦਰ ਵਿਚਾਰਾ। ਇਹ ਆ ਦੇਖੋ, ਇਹ ਆ ਇਕੱਠ ਆਈ, ਕਿਆ ਬਾਤ ਹੈ, ਫਿੱਟੇ ਹੋ ਗਿਆ ਵਿਚਾਰਾ।
ਇਹ ਆਈ ਆ ਇਹ।
ਇਹ ਤਾਂ ਹੀ ਜਾਂਦੇ ਤਾਂ ਹੀ ਕਹਿੰਦੇ ਨੇ ਮਸ਼ੀਨ ਤੇ ਜਾਂਦੇ ਹੋਏ ਤਿੰਨ ਚਾਰ ਹੁੰਦੇ ਨੇ, ਆਉਂਦੇ ਹੋਏ ਸੱਤ ਅੱਠ ਹੁੰਦੇ ਨੇ, ਐ ਹੁੰਦਾ ਬਈ।
ਨਾ ਇੱਧਰ ਹੀ ਫੜਾ ਦੀ ਮੈਨੂੰ ਉੱਪਰ।
ਇਹ ਜਾਂਦੇ ਹੋਏ ਵਿੱਚ ਵਿੱਚ ਵੜ ਕੇ ਆਇਆ ਦੇਖੋ, ਉਹ ਥੱਲੇ ਥੱਲੇ ਜਾਈ ਜਾਂਦਾ। ਪਤੰਦਰ ਨੇ ਇਹੀ ਉਹ ਗੁਫਾ ਬਣਾ ਰੱਖੀ ਚਿੰਤਪੁਰਨੀ ਵਾਲੀ।
ਉਹ ਸਿਰ ਦੇ
ਹਾਂ ਦੇਖ, ਕਿਆ ਬਾਤ ਆ, ਤਾਂ ਮੂੰਹ ਹੀ ਦਿਖਾਉਂਦਾ, ਪਿੱਠ ਕਰੀ ਬੈਠਾ ਤੇਰੇ ਲਈ। ਦੱਸ ਗੱਲ ਹੈ ਕੋਈ?
ਦਿਖਾ ਦੇ ਮੇਰਾ।
ਹੂੰ ਵੀਰੇ, ਹੂੰ
ਪਾ ਦਾਂਗੇ ਬਲੌਗ 'ਚ, ਪਾ ਦਾਂਗੇ ਕਲਿੱਪ ਆ ਗਿਆ ਸੀ, ਮੁੰਡਾ ਕਹਿੰਦਾ ਪਿੱਠ ਦਿਖਾ ਦੇ, ਮੈਂ ਪਾ ਦਾਂਗੇ ਕੋਈ ਨਾ।
ਹੈ ਅੱਡ ਸਾਈਡ ਤੇ ਲਾ ਦਿਓ, ਮਾੜੀ ਫੋਟੋ ਲਾ ਦਿਓ, ਉੱਤੇ ਲਿਖਣਾ ਚੱਲ ਮਾਂਗਰ ਲਿਖਣਾ, ਛਾਤੀ ਤੇ ਲਿਖਣਾ ਤੇਰੇ ਮਾਂਗਰ, ਛਾਤੀ ਵੀ ਮੰਗ ਰਿਹਾ ਹੈ।
ਜਿੰਨਾ ਚਿਰ ਤੇਰੇ ਛਾਤੀ ਤੇ ਲੱਤਾਂ ਪੈਂਦੇ ਨਹੀਂ, ਹਟਦਾ ਨਹੀਂ ਤੂੰ ਉਹਨਾਂ ਚਿਰ।
ਕੋਈ ਲੱਤਾਂ ਲੁੱਤਾਂ ਵਾਲੇ ਕਿੱਥੇ ਆ, ਘੋਟਣੇ ਘੋਟਣਾ ਸੈੱਟ ਆਉਣਗੇ। ਆ ਦੇਖੋ, ਕਿਆ ਬਾਤ ਹੈ। ਅਫਗਾਨਿਸਤਾਨ ਦਾ ਫੈਂਟਾ ਦਿਖਾਈ, ਅਫਗਾਨਿਸਤਾਨ ਦਾ ਫੈਂਟਾ
ਇਸ ਕੇ ਨਿਕਲ ਗਏ ਸਾਹਮਣੇ ਬਸ।
ਕੀ?
ਦੇਖੋ, ਜਮਨ ਨੇਤਰ ਹੈ ਪਿਆ ਇਹ ਹੁੰਦਾ ਫੈਂਟਾ।
ਹਾਂ, ਰਬੜ ਜੀ, ਰਬੜ ਜੀ। ਹੂੰ।
ਆਪਣੇ ਤਾਂ ਰੰਗ ਪਾ ਕੇ ਦਿੰਦੇ ਨੇ ਬਾਈ, ਇਹ ਫੈਂਟਾ ਹੁੰਦਾ ਦੇਖ, ਅਫਗਾਨਿਸਤਾਨ ਤੋਂ ਲੈ ਲਾਲ ਪੱਗ ਵਾਲਾ, ਖੂਨ ਨਾਲ ਰੰਗੀ ਹੋਈ ਪੱਗ ਇਹ। ਤੁਸੀਂ ਕੀ ਦੇਣ ਦੇ ਦੋਗੇ? ਇਹ ਬੰਦਾ ਉਹਦੇ ਨਾਲ ਰਲਿਆ ਹੋਇਆ ਹੈ, ਦੇਖ ਲਓ।
ਇਹ ਪਹਿਲਾਂ ਉਹ ਪਾਉਂਦਾ ਹੁੰਦਾ ਸੀ।
ਹਾਂ, ਟਰਾਂਸਫਰ ਕਮੇਟੀ ਇਹ।
ਹੈ ਨਹੀਂ ਪਾਉਂਦਾ ਹੁੰਦਾ।
ਹੂੰ ਉਹੀ ਗੱਲ ਹੈ, ਸਹੀ ਗੱਲ।
ਅਫਗਾਨਾਂ ਨੇ ਸਲਵਾਰਾਂ ਪਾਉਣੀ ਸ਼ੁਰੂ ਕਰਤੀ ਸੀ, ਇਹ ਉਹ ਪਾਉਂਦਾ ਹੁੰਦਾ ਸੀ। ਇਹ ਮੂਸੇ ਦਾ ਗਾਣਾ ਸੁਣ ਕੇ ਹਟਿਆ ਫਿਰ।
ਔਰ ਉਹੀ ਤੇ ਗੱਲ ਕਦੇ ਕਹਿੰਦਾ ਆਪਾਂ ਤਾਂ ਉਹੀ ਪਾਉਂਦੇ ਹੁੰਦੇ ਸੀਗੀ।
ਹਾਂ, ਆਪਾਂ ਤਾਂ
ਮੈਂ ਦੇਖੋ ਕਿਆ ਬਾਤ, ਚੱਪਲਾਂ ਦਿਖਾਈ ਬਈ, ਚੱਪਲਾਂ ਆ ਦੇਖੋ, ਕਿਆ ਬਾਤ ਹੈ।
ਆਪਾਂ ਤੇ ਕੰਮ ਦੀ ਹੋਣੀ ਕਰਦੇ।
ਆਹ ਹੁੰਦੇ ਨੇ ਦੇਖ ਲੈ ਸੀਤਲਾ ਮਾਤਾ ਦੇ ਚੱਕੇ ਹੋਏ ਚੱਪਲਾਂ, ਤੁਸੀਂ ਫਰੀ ਇਹਨੂੰ ਪਾ ਕੇ ਦੂਜੀਆਂ। ਇਹ ਬੰਦਾ ਪੈਸਾ ਲੱਗ ਜੇ ਵੀ ਰਾਜੀ ਨਹੀਂ ਹੈਗਾ। ਉਸ ਨਾਮ ਤੋਂ ਉੱਥੋਂ ਕਬਾੜੇ ਦਾ ਸ਼ਰਟਾ ਚੱਕ ਲਿਆਉਂਦਾ ਗੱਲ ਦਾ, ਦੱਸ ਪਤਾ ਜਿਵੇਂ ਨਹੀਂ ਲੱਗਦਾ ਵਿਚਾਰਾ ਦੇਖ ਰਿਹਾ ਹੋਣਾ ਵੀ ਮੈਂ ਹੀ ਲੈਤੀ ਆ। ਕਿਆ ਬਾਤ ਹੈ ਜੀ। ਪੱਗ, ਅੱਛਾ ਪੱਗ ਤਾਂ ਲੋਟ ਹੈ।
ਹੈ ਨਹੀਂ ਹੈਗੇ।
ਛੋਡਾ ਕੀ ਉਲਝ ਰਿਹਾ ਹੈ, ਉਹ ਤਾਂ ਥੱਲੇ ਵਗ ਊ।
ਫਿਰ ਉਹ ਆਈ ਪਿੱਛੇ ਫਸੇ ਹੋਏ ਸੀ ਜ਼ਮੀਨ ਚ ਕੱਸਦਾ ਹੀ ਫਿਰ ਹੈ।
ਕਿਆ ਬਾਤ ਹੈ, ਤੂੰ ਗਾਹਾਂ ਵੀ ਜਾਏਗਾ ਭਾਈ, ਗਾਹਾਂ ਮੱਥਾ ਟੇਕਣ ਦਸ ਰੁਪਏ ਲਈ
ਲਿਆ।
ਹੈ।
ਫਿਲਟਰ ਲਿਆ। ਹੈਗਾ ਫਿਲਟਰ ਹੈ ਹੈ ਬਰਾਬਰ ਰੰਗ ਹੈਗਾ।
ਹਾਂ, ਫੜਾਈ ਫਿਲਟਰ ਕਿੱਥੇ ਆ?
ਹੈਗਾ, ਮੈਂ ਤੁਹਾਨੂੰ ਕਿਹਾ ਤਾਂ ਹੈਗਾ ਦੀ ਫਿਰ।
ਦੇਖੋ ਇਹ ਮੁੰਡੇ ਨੂੰ ਪਤਾ ਤੇ ਨੇ ਜਾਣ ਕੇ ਨੀ ਦੱਸਿਆ ਕਿ ਕਿਉਂ, ਕਿਉਂਕਿ ਟਾਈਮ ਬਰਬਾਦ ਕਰਾਉਣ ਵਾਸਤੇ ਬੈਠਾ ਹੈ।
ਉਹ ਦੱਸਿਆ ਨਹੀਂ ਮੈਨੂੰ।
ਤੂੰ ਕਾਹਨੂੰ ਦੱਸਦਾ, ਹੁਣ ਦੱਸਿਆ, ਹੁਣ ਵਿਚਾਰੇ ਕਰ ਰਹੇ ਨਾ ਕੰਮ ਵਿਚਾਰੇ। ਇਹ ਇਹੋ ਜਿਹੇ ਹੁੰਦੇ ਨੇ ਬਈ ਨਾਲ, ਦੇਖੋ ਸਭ ਕੁਝ ਪਤਾ ਹੁੰਦੇ ਵੀ ਹਟਦੇ ਨਹੀਂ ਹੈਗੇ। ਕਿਆ ਬਾਤ,
ਹੁਣ ਦੇ
ਉੱਚ ਪੁਣੇ ਕਰੀ ਜਾਂਦੇ ਨੇ, ਫਿਰ ਇਹ ਕੰਮ ਨਹੀਂ ਕਰਦੇ।
ਇਹ ਤਾਂ ਹੁਣ ਵੀ ਤੂੰ ਹੀ ਕਰਾ ਰਿਹਾ ਫਿਰ ਇਹ ਵੀ ਕੰਮ।
ਸਿਆਣੇ ਬੰਦੇ ਨੂੰ ਤਾਂ ਕੁਛ ਕਰਨਾ।
ਹਾਂ ਦੇਖੋ ਕੰਬੋ ਦੇਖੋ ਸਕੂਟਰੀ ਨਾਲ ਜਿਹੜੀ,
ਆਕੜ ਜੀ ਆ ਗਏ।
ਪਤਾ ਹੀ ਨਹੀਂ ਵਿਚਾਰੇ ਕੀ ਪਾਲਣ ਮੰਗ ਰਿਹਾ ਨਾ। ਸਕੂਟਰੀ ਨਾਲ ਰੇੜੀ, ਕਿਆ ਬਾਤ ਹੈ। ਫੋਰਚੂਨਰ ਨਾਲ ਕਹਿੰਦਾ ਕੱਟਾ ਬੰਨਿਆ ਹੋਇਆ, ਕਹਿੰਦਾ ਕਿਉਂ, ਕਹਿੰਦਾ ਕੱਟਾ ਭੱਜ ਜਾਂਦਾ।
ਪੰਤਾਲੀ ਲੱਖ ਨਾਲੋਂ ਦਸ ਹਜ਼ਾਰ ਕੱਟਾ ਮਹਿੰਗਾ ਹੈ।
ਨਹੀਂ ਓਏ, ਫੌਜ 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 ਅੰਦਰ ਭੱਜ ਜਾਂਦੀਆਂ ਕੱਟਾਂ ਨਹੀਂ ਬਾਅਦ ਦਹੜਿਆ।
ਹਾਂਜੀ, ਕੀ ਹੋ ਗਿਆ ਜੀ? ਹੈ ਵੀਰੇ? ਅੱਛਾ ਜੀ, ਸਾਨੂੰ ਤਾਂ ਪਤਾ ਨਹੀਂ ਤੇ ਉਹ ਮਾਈ ਗੋਡ, ਇਹ ਅਫਗਾਨਿਸਤਾਨ ਵਾਲੇ ਬੰਦਿਆਂ ਗਾਡਾ ਕੱਢਦੇ ਨੇ। ਦੇਖੋ, ਇਹੀ ਨੇ ਜਿਨ੍ਹਾਂ ਨੇ ਸਾਡਾ ਪਾਕਿਸਤਾਨ ਅੱਡ ਕਰਾਤਾ, ਨਹੀਂ ਸਾਡਾ ਹਿੱਸਾ ਦੀ ਜਿਗਰ ਦਾ ਟੋਟਾ ਦੀ।
ਮੈਂ ਦੇਖਿਆ ਕਸ ਕੇ ਇਧਰ ਉੱਪਰੋਂ ਹੀ।
ਹਾਂ, ਦੇਖੋ ਕੀ ਬਾਤ ਹੈ।
ਮੈਨੂੰ ਉੱਤੋਂ ਦੀ ਜਾਂਦਾ ਸੁਰਾਖ ਜਿਹਾ ਵੀ ਕਿੱਥੇ ਹੈ।
ਆ ਥੱਲੇ ਦਰਸ਼ਨ ਕਰਾਏ ਨੇ ਭਾਈ ਆਪਣੇ ਗੁਫਾ 'ਚ, ਕੀ ਬਾਤ।
ਯਾਰ ਉਹਦੀ ਆਹ ਚੀਜ਼ ਉਹਦੇ ਵਿੱਚ ਚੜੂਗੀ ਫਿਲਟਰ ਦੇ।
ਹਾਂ ਹਾਂ, ਨੱਟ ਜਾਊਗਾ ਚਾ।
ਇੱਕ ਬੰਦੇ ਨਹੀਂ ਬਾਣੀ ਪਾਰ ਰੱਖਣੇ, ਤਿੰਨ ਬੰਦੇ ਆ। ਦੇਖੋ, ਸਾਰੇ ਦੇ ਨਿਗਾਹ ਥੱਲੇ ਕਰਾ ਰੱਖੀ ਹੈ। ਕੀ ਬਾਤ ਹੈ।
ਇਹੀ ਕਸੂਗਾ ਤੇਰਾ ਮਾਸੜਾ।
ਇਹੀ ਕਸੂਗਾ। ਕੀ ਬਾਤ ਹੈ, ਕੀ ਬਾਤ ਹੈ,
ਮਾਸੜ ਜੀ ਕਹਿ ਉਹਦੀ ਕਹਾਣੀ ਦੇਖੀ ਤੂੰ।
ਐਮਪੀ ਚ ਪਹਿਲਾਂ ਛੱਤੀਸਗੜ੍ਹ ਗਿਆ ਹੋਇਆ ਸੀ, Gujarat.
ਕੀ ਬਾਤ ਹੈ। ਹੋ ਹੋ ਹੋ, ਬਾਲਾ ਕਹਿਰ ਕਮਾਇਆ ਹੋਇਆ ਵਿਚਾਰਿਆਂ ਨੇ ਦੇਸਾਂ 'ਚ। ਬਿਨਾਂ ਬੀਜੇ ਤੋਂ ਗਿਆ ਦੀ ਬਾਈ।
ਪੱਚੀ ਸੌ ਰੁਪਏ ਪੱਟਿਆ ਹੈ, ਪੱਚੀ ਸੌ।
ਬਸ ਪੱਚੀ ਸੌ ਰੁਪਏ, ਕਮਾਲ ਦੀ ਗੱਲ ਆ।
ਉੱਤਰਾਖੰਡ ਗਿਆ ਜੀਤਾ।
ਉੱਤਰਾਖੰਡ ਗਿਆ ਉਹ, ਉਹਨੇ ਉੱਤਰ ਕੇ ਖੰਡ ਖਾਧੀ ਤੀ, ਉਹ ਐਂ ਕਹਿ ਰਿਹਾ ਸੀ, ਉਹ ਉੱਤਰਾਖੰਡ ਦੇ ਕਹਿ ਰਿਹਾ ਸੀ।
ਚਾਬੀ ਲਿਆ ਓਏ।
ਕਿਉਂ ਸਟਾਰਟ ਕਰਨੀ ਹੈ?
ਆ ਮੰਗੀ ਹੈ।
ਇਹਨੂੰ ਵੀ ਚਾਬੀ ਕਹਿੰਦੇ ਤੁਸੀਂ?
ਦੂਜਾ ਪਤਾ
ਦੂਜੇ ਦਾ ਕਸਾ ਹੈ।
ਇਹ ਪਾਨਾ ਚਾਬੀ ਹੁੰਦੀ ਹੈ।
ਫਿਲਟਰ ਬਦਲਦਾ
ਹੋਰ
ਫਿਲਟਰ ਦਾ ਉਹ ਤਾਂ ਇੱਧਰਲਾ ਦਾ ਬਦਲਤਾ ਜੀ, ਆ ਜਰਾਬ ਜੀ ਵਾਲੀ ਰਹਿੰਦਾ ਜੀ।
ਸਾਰਾ ਹਲਿਆ
ਬਸ ਬੜਾ ਹੁਣ ਕਰੀ ਜੋਰ।
ਆਹ ਦੇਖੋ, ਕਿਆ ਆਹ ਹੁੰਦੇ ਨੇ ਮਿਹਨਤਾਂ।
ਲੈ ਜ਼ੋਰ ਨਾ ਮਾਰੀ।
ਦੇਖੋ, ਆਹ ਦੇਖੋ, ਹੱਡ ਤੋੜ ਮਿਹਨਤਾਂ ਨੇ ਕਰਦੇ।
ਹੱਡ ਤੋੜੋ ਵੀ।
ਦੇਖੋ ਜੀ। ਹਾਂਜੀ ਬਾਈ ਜੀ, ਕੀ ਕਹਿਣਾ ਤੁਸੀਂ? ਕੱਟ ਕਰਦੀ?
ਢਿੱਲਾ ਢਿੱਲਾ ਖੜਿਆ।
ਅੱਛਾ, ਮਾਤਾ ਆ ਗਈ, ਆ ਗਈ ਮਾਈ ਆ ਗਈ।
ਆ ਗਿਆ, ਆ ਗਿਆ ਜੀ, ਆ ਗਿਆ, ਆ ਗਿਆ।
ਠੀਕ ਹੈ, ਚਲੋ ਦਰਸ਼ਨ ਕਰੋ। ਦਰਸ਼ਨ ਕਰ ਰਹੇ ਨੇ ਬਾਈ।
ਮਾਈ ਨੂੰ ਕਾਹਨੂੰ ਵਿੱਚ ਵੜ ਰੱਖੇ ਨੇ।
ਆ ਦੇਖੋ, ਹੋ ਗਈ ਸਟਾਰਟ। ਚਲੋ ਚਲੋ, ਨੋ ਮੰਤਰ ਬਾਈ, ਇਹਨੂੰ ਇਹਨੂੰ ਥ ਇਹਨੂੰ ਥੱਲੇ ਧਰੋ ਯਾਰ ਬੱਚੇ ਨੂੰ।
ਲਿਆ ਛੋਟੇ ਤੇ ਲਿਆ।
ਇਹਨਾਂ ਨੇ ਮਗਰਾਇਆ ਘੰਡੀ ਇਹਦਾ।
ਅੜ
ਆਹੀ ਪੱਟੇ ਮੈਂ ਲੈ ਪਾਉਣ ਨੂੰ।
ਪੱਟਦੇ ਨਹੀਂ ਹੁੰਦੇ।
ਜੈਸ।
ਫਲਾਸ ਆ ਪਿਆ, ਦੇਖੋ ਇੱਥੇ ਫਲਾਸ ਪਿਆ ਦਿੱਤੀ ਤੇ ਲਾ ਕੇ ਆਣਾ ਦੀਦੀ ਨੇ ਕੁਛ ਅੰਨੇ ਹੋਏ ਫਿਰ ਰਹਿੰਦੇ ਤੇ ਨਹੀਂ ਅੰਨੇ ਹੋਏ ਫਿਰ।
ਦਸ ਨੰਬਰ ਦੀ ਚਾਬੀ ਮੰਗਾ ਦਸ ਨੰਬਰ ਦੀ।
ਕਿੰਨੇ ਦੀ?
ਦੇਖੋ
ਜੇ ਦਸ ਨੰਬਰ ਦੀ ਚਾਬੀ ਨਹੀਂ ਓਏ ਹਰਮਨ, ਦੇ ਦਸ ਨੰਬਰ ਦੀ ਚਾਬੀ। ਬਸ ਦਾ ਮੂੰਹ ਨਹੀਂ ਪੈਂਦਾ ਜਾ। ਦਸ ਨੰਬਰ ਦੀ ਕਿੱਥੋਂ ਨਿਕਲੂ ਫਿਰ?
ਇੱਥੇ ਦਸ ਨੰਬਰ ਦੀ ਆਪੀ ਥੱਲੇ ਆ।
ਕੈਬਨ ਤੇ ਹੋਊ।
ਆਇਆ ਨਹੀਂ ਹੈਗਾ।
ਓਏ, ਇਹਨੂੰ ਕੀ ਲੱਭੂ ਯਾਰ, ਕਿੱਥੇ ਖੜਾ ਉਹ?
ਦਸ ਦੀ ਚਾਬੀ ਨਹੀਂ ਇੱਕ
ਮੈਂ ਵੀ ਕੱਟਰ
ਇਹਨੂੰ ਕੀ ਉਹ ਜੇਬ 'ਚ ਪਾ ਲਈ ਇਹਨੇ, ਜੇਬ 'ਚ ਪਾ ਲਈ।
ਪਾਨਾ ਯਾਰ ਜੀ ਚਾਬੀ ਫੜਾ।
ਫੜੋ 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 ਫੜੋ, ਆਈ
ਇਹਦਾ ਲਫਾਫਾ ਜਿਹਾ ਹੋਵੇ ਇਹਦੇ ਛੱਤੜੀ ਦੀ ਟੋਲ ਤੇ ਯਾਰ,
ਮੈਂ ਦੇਖਦਾ ਜਾ ਕੇ ਖੜ ਦੋ ਤਾਂ।
ਫੜੋ ਫੜੋ ਇਹਨੂੰ ਫੜੋ।
ਲਫਾਫੇ ਚ ਉਹ ਚਿੱਟਾ ਜਿਹਾ ਲਫਾਫਾ ਉਹਦੇ ਵਿੱਚ ਹੈ।
ਤੂੰ ਚਾਬੀ ਲੈ ਕੇ ਹਰਮਨ, ਮੈਂ ਲਿਆਉਣ ਲੱਭ ਕੇ ਉਹ।
ਕਿਉਂ ਦੀ ਗੱਲ ਹੋਈ, ਚਾਬੀ ਲੈ ਕੇ।
ਹੁਣ ਪਾਵਾਂਗੇ ਆਪਾਂ ਡਿਟੋਲ।
ਲੈ ਫੜ ਚਾਬੀ।
ਡੇਟੋਲ, ਅੱਛਾ ਡੇਟੋਲ ਪੀਂਦੀ ਹੈ, એનર્ਜੀ ਡਰਿੰਕ।
ਆ ਫੜ।
ਦੇਖੀ, ਆਹ
ਚਿੱਟੇ ਜਿਹੇ ਲਿਫਾਫੇ ਚ।
ਹਾਂ, ਚਿੱਟਾ ਜਿਹਾ ਲਫਾਫਾ ਛੋਟਾ ਜਿਹਾ।
ਦੇਖੋ ਭਾਈ, ਤੁਸੀਂ ਕਹਿਣਾ ਸਾਰੇ ਨੇ ਕਿਵੇਂ ਚੱਲਦੀ ਆ, ਕਿਵੇਂ ਚੱਲਦੀ ਆ।
ਸਪੈਸ਼ਲ ਮਹਾਰਾਸ਼ਟਰ ਤੋਂ ਮੰਗਾਇਆ, ਮਹਾਰਾਸ਼ਟਰ ਤੋਂ ਆਪਣੇ Foreman ਜੀ ਲੈ ਕੇ ਆਏ ਨੇ।
ਦੇਖੋ, ਮਹਾਰਾਸ਼ਟਰ ਤੋਂ ਆਇਆ, ਦੇਖੋ ਹੋਰ ਮੈਂ ਲੈ ਕੇ ਆਪਣਾ ਉਹ ਬੈਠਾ ਭਾਈ, ਇਹ ਉਧਰ ਦੀ ਹੈ ਬਾਈ ਆਪਣਾ, ਇਹ ਮਹਾਰਾਸ਼ਟਰ ਦਾ,
ਮਹਾਰਾਸ਼ਟਰ, ਮਹਾਰਾਸ਼ਟਰ, Gujarat ਦਾ ਹੈਗਾ।
ਇਹ ਗੁ- Gujarat ਦਾ, Gujarat ਦਾ, Gujarat ਦਾ ਮੋਦੀ ਦੇ ਏਰੀਆ ਦਾ। ਇਹ ਦੇਖੋ, ਇਹ ਮੋਦੀ ਦੇ ਏਰੀਆ ਦਾ ਬਾਈ, ਮੋਦੀ ਦੇ ਏਰੀਆ ਦਾ।
ਆਹੀ ਹੋਣਾ ਮੈਨੂੰ ਲੱਗਦਾ।
ਗੱਟਾ ਜਿਹਾ ਹੈਗਾ ਜਮਾ।
ਇਹਦਾ ਜੈਨ ਪੀਤਾ
ਫਿਰ ਵੀ ਇਹਦਾ ਤੇ ਉਹ ਲੱਭੂ ਕੁਛ ਕੇ ਨਾ।
ਖੜ ਜਾ। ਇਹਦਾ ਕੀ ਲੋੜ ਆ ਖੋਲਣ ਦੀ? ਤਾਂ ਤੇਲ ਪੰਪ ਚਕਾਉਣ ਵਾਸਤੇ ਹੁੰਦਾ ਤੇਲ।
ਗਲਤ ਹੋ ਗਿਆ ਕੰਮ।
ਆਹ ਪਤਾ ਨਹੀਂ ਕਿਹੜਾ ਨਟ ਖੋਲ ਕੇ ਵੀ ਆ ਜਾਣਗੇ। ਇਹਦਾ ਵਾਪਸੀ ਲੱਗੀ ਜਦੋਂ ਭਰ ਗਿਆ ਆਪ ਹੀ ਆਊਗਾ।
Gujarat ਇਹਨੇ ਗੁਜਰਾਤ ਵਾਲੇ ਦੇਖ ਲਓ, ਗੁਜਰਾਤ ਵਾਲੇ ਆ ਕਰਤਾ ਕਲੱਚ।
ਬਸ ਆ ਗਿਆ, ਆ ਗਿਆ।
ਇਹ ਨਾ ਖੋਲੀ ਕਦੇ ਵਾਸਤੇ ਵੀ ਕਿਸੇ ਮੈਂ ਕਿਸੇ ਦਾ ਨਾ ਟਰੈਕਟਰ ਦਾ ਨਾ ਹੋਰ। ਕਿੱਥੋਂ ਨਹੀਂ ਆਉਂਦਾ ਹੁਣ?
ਆਪ ਵਾਪਸੀ ਆ ਰਹੀ ਹੈ।
ਪਰ ਆਉਂਦੀ ਹੈ ਭਰੀ।
ਠੀਕ ਹੈ ਗਾਇਸ, ਕੱਲ ਨੂੰ ਮਿਲਦੇ ਆ ਅਗਲੇ ਬਲੌਗ ਦੇ ਵਿੱਚ। ਆ ਮਿਸਤਰੀ ਨੇ ਕੰਮ ਕਰਤਾ, ਠੀਕ ਹੈ। ਤੋ ਕੱਲ ਨੂੰ ਮਿਲਦਾ, ਲਾਈਕ ਕਮੈਂਟ ਫੋਲੋ ਜਰੂਰ ਕਰਿਓ, ਆਪਣੇ ਵੀਰਾਂ ਦਾ ਚੈਨਲ ਹੈ। ਤੋ ਕੱਲ ਨੂੰ ਮਿਲਦੇ ਆ ਨੈਕਸਟ ਬਲੌਗ ਦੇ ਵਿੱਚ। ਆ ਦੇਖੋ, ਕੱਲ ਨੂੰ ਮਿਲਦਾ।
ਲਾ ਦੇ ਤੇ ਦਾਣੀ ਜੀ ਪਾਤੀ।
ਅਸੀਂ ਵੀ ਆਏ ਹੋਏ ਸੀ ਸੱਜਣ ਪਿਆਰੇ, ਕੰਮ ਹੋ ਚੁੱਕਿਆ। ਹਾਂਜੀ, ਹੈਲੋ ਕਰੋ, ਹੈਲੋ ਕਰੋ। ਬਾਏ ਗਾਇਸ, ਕੱਲ ਨੂੰ ਮਿਲਦੇ, ਲਾਈਕ ਕਰੋ, ਫੋਲੋ ਕਰੋ, ਸਬਸਕ੍ਰਾਈਬ।